ਅਨਾਜ ਮੰਡੀ ਮੋਰਿੰਡੇ ਵਿਖੇ ਕਣਕ ਦੀ ਫਸਲ ਦੀ ਖਰੀਦ ਸ਼ੁਰੂ ਕਰਵਾਉਣ ਲਈ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ, ਮਾਰਕੀਟ ਕਮੇਟੀ ਦੇ ਚੇਅਰਮੈਨ ਐਨ ਪੀ ਰਾਣਾ ਅਤੇ ਐਸੋਸੀਏਸ਼ਨ ਮੋਰਿੰਡਾ ਦੇ ਪ੍ਰਧਾਨ ਜੁਝਾਰ ਸਿੰਘ ਮਾਵੀ, ਮਾਰਕੀਟ ਕਮੇਟੀ ਦੇ ਸੈਕਟਰੀ ਤੇ ਖਰੀਦ ਏਜੰਸੀਆਂ ਦੇ ਅਧਿਕਾਰੀ ਪਹੁੰਚੇ। ਇਸ ਮੌਕੇ ਹਲਕਾ ਵਿਧਾਇਕ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਲਈ ਮੰਡੀਆਂ ਦੇ ਵਿੱਚ ਵਧੀਆ ਪ੍ਰਬੰਧ ਕੀਤੇ ਹੋਏ ਨੇ, ਕਿਸਾਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਪਰੇਸ਼ਾਨੀ ਨਹੀਂ ਆਵੇਗੀ ਅਤੇ ਫਸਲ ਦਾ ਦਾਣਾ ਦਾਣਾ ਖਰੀਦਿਆ ਜਾਵੇਗਾ। ਉਧਰ ਹਲਕਾ ਵਿਧਾਇਕ ਨੇ ਜੋ ਕਿਹਾ, ਸੁਣੋ। ਮੋਰਿੰਡਾ ਤੋਂ ਪੱਤਰਕਾਰ ਗੁਰਮੀਤ ਸਿੰਘ ਚੋਪੜਾ ਦੀ ਰਿਪੋਰਟ।
ਜਿਹੜੀ ਇੱਥੇ ਅਮ, ਆਪਣੀ ਮੋਰਿੰਡਾ ਮੰਡੀ 'ਚ ਅਸੀਂ ਖੜੇ ਹਾਂ, ਇਹ ਇੱਥੇ ਖਰੀਦ ਸ਼ੁਰੂ ਕਰਾਈ ਹੈ ਔਰ ਇਹ ਜਿਹੜੀ ਹੁਣ ਆਹ ਢੇਰੀ ਜਿਹੜੀ ਦੁਬਣੇ ਤੋਂ ਸਾਡੇ ਨੇ ਉਹਨਾਂ ਦੀ ਹੈਗੀ ਹੈ ਤੇ ਬਹੁਤ ਵਧੀਆ ਦਾਣਾ ਵੀ ਬੜਾ ਅੱਛਾ ਹੈ, ਕੋਈ ਇਹ ਨਹੀਂ ਵੀ ਕਮਜ਼ੋਰ ਦਾਣਾ, ਔਰ ਇਹਨਾਂ ਦਾ ਜਿਹੜਾ ਨਮੀ ਵੀ ਬਿਲਕੁਲ ਸਹੀ ਆ ਰਹੀ, ਬਾਰਾਂ ਪਰਸੈਂਟ ਦੇ ਆਸ-ਪਾਸ ਹੈ। ਤਾਂ ਮੇਰਾ ਖਿਆਲ ਹੈ ਕਿ ਬਹੁਤ ਵਧੀਆ ਇਸ ਵਾਰੀ ਸੀਜ਼ਨ ਰਹਿਣਾ, ਕਿਉਂਕਿ ਬੜੀ ਕਿਰਪਾ ਰਹੀ ਹੈ ਵਾਹਿਗੁਰੂ ਦੀ ਤੇ ਝਾੜ ਵੀ ਚੰਗਾ ਹੈ।
ਸਰ, ਪਿਛਲੀ ਵਾਰ ਲਿਫਟਿੰਗ ਦੀ ਥੋੜੀ ਪ੍ਰੋਬਲਮ ਆਈ ਸੀ।
ਲਿਫਟਿੰਗ ਦੀ ਆਈ ਸੀ, ਪਰ ਉਹ ਅੱਜ ਹੱਲ ਹੋ ਗਈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਸਫਾਈ ਵਗੈਰਾ ਹੋਰ, ਟਾਇਲਟਸ, ਪਾਣੀ, ਸਾਰਾ ਕੁਝ ਬਹੁਤ ਵਧੀਆ। ਸਾਡੇ ਚੇਅਰਮੈਨ ਸਾਹਿਬ ਐਨ ਪੀ ਰਾਣਾ ਜੀ ਖੜੇ ਨੇ ਨਾਲ, ਇਹਨਾਂ ਨੇ ਬਹੁਤ ਵਧੀਆ ਸਾਰਾ ਸਾਫ ਸਫਾਈ ਦਾ ਬਾਕੀ ਧਿਆਨ ਰੱਖਿਆ ਹੈ, ਸੈਕਟਰੀ ਸਾਹਿਬ ਵੀ ਖੜੇ। ਸੋ ਵਧੀਆ ਅ, ਜਿਹੜੀ ਇਸ ਵਾਰ ਝਾੜ ਅੱਛਾ ਹੋਏਗਾ ਔਰ ਸਾਡੇ ਕਿਸਾਨਾਂ ਲਈ ਬੜੀ ਅੱਛੀ ਅ, ਜਿਹੜੀ ਹੈਗੀ ਹੈ ਖਬਰ ਹੈ। ਮੈਂ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਨਿਰਵਿਘਨ ਜਿਹੜੀ ਹੈਗੀ ਹੈ ਇੱਕ ਇੱਕ ਦਾਣਾ ਕਿਸਾਨ ਦਾ ਚੱਕਿਆ ਜਾਏਗਾ। ਮਾਨ ਸਾਹਿਬ।
ਮੰਡੀ ਦੇ ਵਿੱਚ ਜਿਹੜੀ ਅਨਾਜ ਦੀ ਜਿਹੜੀ ਸ਼ੁਰੂਆਤ ਹੋਈ ਹੈ, ਇਹਦੇ ਬਾਰੇ ਕੀ ਕਹਿਣਾ?
ਸਭ ਤੋਂ ਪਹਿਲਾਂ ਮੈਂ ਸਭ ਨੂੰ ਸਤਿ ਸ਼੍ਰੀ ਅਕਾਲ ਕਰਦਾ ਜੀ। ਅੱਜ ਬਹੁਤ ਵਧੀਆ ਦਿਨ ਹੈ ਜੀ, ਅੱਜ ਪਹਿਲਾ ਦਿਨ ਹੈ, ਮੰਡੀ ਵਿੱਚ ਬੋਲੀ ਹੋਈ ਆ ਜਿਹੜੀ। ਪਰਮਾਤਮਾ ਮੂਹਰੇ ਮੈਂ ਇਹ ਅਰਦਾਸ ਕਰਦਾ ਵੀ ਜਿਹੜੇ ਦਿਨ ਅੱਜ ਚੱਲ ਰਹੇ ਆ ਖੁਸ਼ਹਾਲੀ ਦੇ ਆਵੇ ਕਿਸਾਨਾਂ ਦੇ ਵੀਰਾਂ ਵਾਸਤੇ, ਵੀ ਫਸਲ ਸਾਡੀ ਬਹੁਤ ਵਧੀਆ ਹੈ, ਦਾਣਾ ਬਹੁਤ ਵਧੀਆ ਹੈ। ਸਭ ਮੂਹਰੇ ਇਹੀ ਅਰਦਾਸ ਕਰਦਾ ਵੀ ਪਰਮਾਤਮਾ ਚੜ੍ਹਦੀ ਕਲਾ ਰੱਖੇ ਕਿਸਾਨਾਂ ਦੀ।
ਤੇ ਅਨਾਜ ਮੰਡੀ ਦੇ ਵਿੱਚ ਜਿਹੜੇ ਜਿਵੇਂ ਟਾਇਲਟਸ ਵਗੈਰਾ ਜਾਂ ਕਿਸਾਨਾਂ ਦੇ ਪੀਣ ਲਈ ਪਾਣੀ ਦੇ ਸਾਰੇ ਪ੍ਰਬੰਧ?
ਸਾਰੇ ਕੰਪਲੀਟ ਕਰਤੇ ਜੀ, ਕੰਪਲੀਟ ਹੈ ਸਾਰੇ, ਕੋਈ ਪ੍ਰੋਬਲਮ ਨਹੀਂ। ਪਾਣੀ ਪੀਣ ਵਾਲਾ ਵੀ ਹੈਗਾ।